ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਇੱਕ ਬਿਲਕੁਲ ਤਾਜੀ ਸੂਈ ਤੇ ਇੱਕ ਗੱਭਣ ਤਿਆਰ ਤੇ ਇੱਕ ਹੈਗੀ ਆ ਤੋਕੜ ਗੱਭਣ। ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਇਹ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9914594925 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਕਰੀਏ ਇੱਥੋਂ।
ਹਾਂ, ਇਹ ਤੋਂ ਵੱਡੀ ਮੱਝ ਤੋਂ ਸ਼ੁਰੂਆਤ ਕਰ ਲਓ ਜੱਗੇ ਵੀਰ।
ਦੱਸਿਓ ਇਹ ਕਿੰਨਵਾਂ ਸੂਆ ਸੂਈ ਜੇ?
ਇਹ ਦੂਸਰਾ ਸੂਆ ਸੂਈ ਆ।
ਅੱਛਾ ਜੀ।
ਅੱਜ 6-7 ਦਿਨ ਸੂਈ ਹੈ, ਮਗਰ ਕੱਟਾ ਜੀ ਇਹਦੇ।
ਠੀਕ ਹੈ, ਲਓ ਜੀ, ਮੇਲ ਕਾਫ।
ਐਟ ਟਾਈਮ। ਹਾਂਜੀ ਹਾਂਜੀ।
ਤੇ ਦੁੱਧ?
ਦੁੱਧ ਜੱਗੇ ਵੀਰ ਆ ਟਾਈਮ ਮਿਲ ਲੈਣਾ 14 14.5 ਕਿਲੋ ਹਾਜ਼ਰ ਨਾਜ਼ਰ ਆ।
ਠੀਕ ਆ, 14 ਲਾ ਲਓ ਪੱਕਾ ਹਨਾ?
ਹਾਂ ਹਾਂ ਹਾਂ, 14 ਲਾ ਲਓ।
ਲਓ ਜੀ, 14 ਤੋਂ 14.5 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਥਾਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ, ਬਿਲਕੁਲ ਤਿਆਰ, ਬਿਲਕੁਲ ਤਿਆਰ। ਹਾਂਜੀ ਹਾਂਜੀ।
ਬਾ ਕਮਾਲ ਹੋਈ ਪਈ ਆ ਤੇ ਥਣ ਵੀ ਨੋਕ ਵਾਲਾ ਲੱਗਾ ਪਿਆ। ਤੇ ਖੋਲੋ ਬਾਈ ਜੀ ਇਹਨੂੰ, ਖੋਲੀਏ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਸੂਈ ਭਾਜੀ?
ਲੋ, ਦੂਜਾ ਜੱਗੇ ਵੀਰ ਸੂਈ ਆ।
ਇਹ ਕਿੰਨਾ ਦੁੱਧ ਕੱਢੀ ਜਾਊਗੀ?
ਦੁੱਧ ਇਹਨੇ ਜੱਗੇ ਵੀਰ ਉਧਰ ਵੀਰ ਨਾਲ ਲਿਆਂਦੀ, 16 17 ਕਿਲੋ ਦੁੱਧ ਇਹਨੇ ਭਰਿਆ ਸੀ ਤੇ 16 17 ਕਿਲੋ ਇਹਨੇ ਫੇਰ ਪਾ ਜਾਣਾ, ਵੱਡੀ ਆ ਮੱਝ।
ਲਓ ਜੀ, ਕੱਦ ਕਾਠ ਤੇ ਪਿੱਠ ਪੁੜੇ ਵੱਲੋਂ ਬਹੁਤ ਜ਼ਿਆਦਾ ਚੌੜੀ ਆ ਗਈ ਆ ਵਾ, ਚੈੱਕ ਕਰ ਸਕਦੇ ਤੁਸੀਂ, ਐਨ ਮੰਜਾ ਡਿੰਦਾ ਵਾ। ਤੇ ਸੂਆ ਦੂਸਰਾ ਸੂਈ ਆ ਤੇ ਇਸ ਟਾਈਮ ਜਿਹੜਾ ਮੌਕੇ ਤੇ 14 ਲੀਟਰ ਬਿਲਕੁਲ ਦੁੱਧ ਤਿਆਰ ਆ। ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਤੇ ਥਣ ਵੀ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ, ਚੌਹਾਂ ਸਾਈਡਾਂ ਤੇ ਕੱਲਾ ਕੱਲਾ ਥਣ ਆ। ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ, ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਲਾਗੇ ਤੋਂ। ਤੇ ਇੱਧਰੋਂ ਤੁਸੀਂ ਚੈੱਕ ਕਰ ਸਕਦੇ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਕੱਢਿਆ ਪਿਆ ਕਰਮਾਂ ਵਾਲੀ ਨੇ ਤੇ ਥਣ ਵੀ ਕੱਲਾ ਕੱਲਾ ਲੱਗਾ ਵਾ। ਤੇ ਆਹ ਵਾਲਾ ਆ ਗਿਆ ਜੀ ਮੇਲ ਕਾਫ ਤੇ ਸ਼ੇਰ ਦੇ ਬਿਲਕੁਲ ਹੀ ਅਜੇ ਕਾਲੀ ਹੋਈ ਜਵਾਕ ਦੀ। ਤੇ ਕਰੋ ਜੀ ਚੈੱਕ, ਜੈਡ ਬਲੈਕ ਆ ਗਈ ਪਿਓਰ ਹੀ ਆ।
ਇੱਕ ਰੰਗ ਜੱਗੇ ਵੀਰ ਵੇਖੋ ਕਾਲੀ ਜੀ। ਹਾਂ, ਪੂਰੀ ਕਾਲੀ ਝੋਟੀ, ਉਧਰ ਦੀ ਝੋਟੀ।
ਪੂਛ ਤੱਕ ਜਿਹੜੇ ਵਾਲ ਇਹਦੇ ਕਾਲੇ ਆ ਸਾਰੇ।
ਹਾਂ ਹਾਂ, ਸਾਰੇ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਜੱਗੇ ਵੀਰ ਤੁਹਾਨੂੰ ਪਤਾ ਵੀ ਮਾਰਕੀਟ 'ਚ ਨਾ ਥੋੜਾ ਬਾਜ਼ਾਰ ਡਾਊਨ ਹੋ ਗਿਆ, ਤੁਹਾਨੂੰ ਪਤਾ ਸਾਉਣ ਦੇ ਮਹੀਨੇ ਸੂਆ ਪੈਕ ਹੋ ਜਾਂਦਾ ਆ।
ਹਾਂਜੀ ਹਾਂਜੀ ਹਾਂਜੀ।
ਉਦਾਂ ਦੇ ਆਪਣੇ ਹੈਗੀ ਆ ਮੰਨ ਲਓ ਵੀ 170 180 ਦੀ, ਹੁਣ 140 ਦੀ ਦੇ ਦੀ ਜੱਗੇ ਵੀਰ।
ਹਾਂਜੀ। 1.40 ਦੀ ਕਰੀਏ ਮਾਨਤਾਨ?
ਹਾਂਜੀ ਹਾਂਜੀ, ਕਰਾ ਲਓ ਜੱਗੇ ਵੀਰ।
ਦੱਸ ਦਿਓ ਹਾਂ ਜਿੱਥੇ ਛੱਡ ਦੇਣੀ।
ਜੱਗੇ ਵੀਰ ਜਿਹੜੀ ਆਪਾਂ ਦੇ ਪੂਰੀ 130 ਦੀ ਦੇਵਾਂਗੇ।
ਲਓ ਜੀ, 1,30,000 ਦੀ ਤੇ
ਹਾਂ, 30 ਦੀ। ਦੁੱਧ 16 17 16 17 ਕਿਲੋ ਆਰਾਮ ਨਾਲ ਪਾਈ ਜਾਣਾ ਝੋਟੀ ਨੇ।
ਠੀਕ ਆ, ਠੀਕ ਆ। ਲਓ ਜੀ, 16 17 ਲੀਟਰ ਵਾਲੀ ਝੋਟੀ ਤੇ ਕੱਦ ਕਾਠ ਵੀ ਤੁਸੀਂ ਕਰ ਸਕਦੇ ਜੇ ਚੈੱਕ, ਐਨ ਬਹੁਤ ਹੀ ਤਗੜਾ ਕੱਦ ਕਾਠ ਆ ਗਿਆ ਵਾ।
ਹਾਂ ਹਾਂਜੀ ਹਾਂਜੀ।
ਤੇ ਜਿਹੜਾ ਮੌਕੇ ਤੋਂ ਹੁਣ 14 ਲੀਟਰ ਦੁੱਧ ਤਿਆਰ ਆ। ਤੇ ਦੂਜੇ ਨੰਬਰ ਤੇ ਵੀ ਜੈਡ ਬਲੈਕ ਭੌਰ ਆ ਗਿਆ।
ਹਾਂ ਹਾਂ, ਇਹ ਵੀ ਜੈਡ ਬਲੈਕ ਆ।
ਤੇ ਬਾਈ ਜੀ ਦੱਸਿਓ ਜੀ ਡਿਟੇਲ।
ਇਹ ਦੂਜਾ ਸੂਆ ਜੱਗੇ ਵੀਰ ਸੂਣੀ ਆ।
ਅੱਛਾ ਜੀ।
ਪਹਿਲੇ ਸੂਏ ਵੀ ਉਧਰੋਂ ਮੱਝ ਲਿਆਂਦੀ ਸੀ ਉਹਨਾਂ ਨੇ, ਇਹਨੇ ਪਹਿਲੇ ਸੂਏ ਦੁੱਧ ਭਰਿਆ 16 17 16 17, ਤੇ ਅਜੇ ਮੰਨ ਲਓ ਵੀ 8-10 ਦਿਨ ਪਏ ਜੇ ਸੂਣ ਚ, ਤੇ ਚੱਡਾ ਵੇਖੋ ਕਿੰਨਾ ਬਣ ਗਿਆ ਕਰਮ ਵਾਲੀ ਦਾ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਜੈਡ ਬਲੈਕ ਹੈ ਵੀ, ਪੂਛ ਤੱਕ ਹੀ ਵਾਲ ਕਾਲੇ ਆ ਗਏ ਜੀ।
ਹਾਂਜੀ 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 ਹਾਂਜੀ।
ਤੇ ਦਿਨ ਲੈ ਜੂਗੀ ਕੰਮ ਕਰਮ ਵਾਲੀ ਆ ਜੇ ਹਫਤੇ ਦੇ ਆਸ-ਪਾਸ।
ਹਫਤਾ ਲੈ ਜੂਗੀ ਜੱਗੇ ਵੀਰ, ਹਫਤਾ ਲੈ ਜੂਗੀ ਅਜੇ।
ਤੇ ਕੱਦ ਕਾਠ ਇਹਦਾ ਵੀ ਚੰਗਾ ਤੇ ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ ਆ। ਰਿੰਗ ਸਿੰਗ ਆ ਗਿਆ ਇਹਨੂੰ ਵੀ।
ਹਾਂਜੀ ਹਾਂਜੀ।
ਲਓ ਜੀ, ਚੈੱਕ ਫੇਸ ਕੁਆਲਿਟੀ, ਐਨ ਜੈਡ ਬਲੈਕ ਆ ਗਈ ਪਿਓਰ। ਇਹ ਵੀ ਮੋਹਰਾ ਨਸਲ ਦੀ ਆ। ਬਾਕੀ ਥੱਲੇ ਐਨ ਐਚ ਐਫ ਗਾਵਾਂ ਵਾਂਗੂ ਹਵਾਨਾ ਬਣਿਆ ਬਣ ਜੂਗਾ ਜਿੱਧਰ ਫੁੱਲ ਤਿਆਰ ਹੋ ਗਈ ਕਰਮ ਵਾਲੀ। ਐਨ ਸੂਲ ਤੱਕ ਹੀ ਚੱਡਾ ਲੱਗਾ ਪਿਆ ਵਾ। ਤੇ ਬਾਕੀ ਚਲੋ ਵੀਰ ਭਰਾ ਸਿਆਣੇ ਹੀ ਆ ਵੀ ਕਿੰਨਾ ਕੁ ਦੁੱਧ ਭਰ ਦੂ ਬਹਾਨੇ ਤੇ ਨਾੜਾਂ ਨੂੜਾਂ ਵੀ।
ਪੂਰੀ ਵੇ ਰੰਗ ਵੇਖੋ ਜੱਗੇ ਵੀਰ, ਜਿਵੇਂ ਪਾਸ ਕੀਤੀ ਏਡੀ ਕਾਲੀ ਆ।
ਬਿਲਕੁਲ ਬਿਲਕੁਲ ਬਿਲਕੁਲ, ਸ਼ਾਹੀ ਸ਼ੂਈ ਉਧਰ ਦੇ ਡੰਗਰ ਤੁਹਾਨੂੰ ਪਤਾ ਸ਼ਾਹੀ ਸ਼ੂਈ ਫਿਰ ਬਹੁਤ ਹੀ ਜ਼ਿਆਦਾ ਹੁੰਦੀ।
ਹਾਂਜੀ ਹਾਂਜੀ। ਹਾਂ ਹਾਂ, ਇਹ ਤਾਂ ਗੱਲ ਹੈਗੀ ਜੱਗੇ ਵੀਰ।
ਲਓ ਜੀ, ਪੰਡਾਂ ਵੀ ਪਾਈਆਂ ਥੱਲੇ ਕਰਮ ਵਾਲੀ ਨੇ ਤੇ ਹਜੇ ਹੋਰ ਬਣ ਜਾਣਾ ਇਹਨੇ ਹਫ਼ਤੇ ਕੁ ਤੱਕ। ਅਜੇ ਕੋਈ ਪੁੜਾ ਪੜਾ ਨਹੀਂ ਖਿੱਚਿਆ ਇਹਨੇ, ਹਫ਼ਤਾ ਲੈ ਹੀ ਜਾਊਗੀ। ਤੇ ਬਾਕੀ ਮਿਲਕ ਵੈਨ ਦੀ ਵੀ ਐਨ ਹਿਸਾਬ ਨਾਲ ਡਾਇਰੈਕਟ ਪਾਈਪਾਂ ਹੀ ਲੱਗੀਆਂ। ਤੇ ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ। ਤੇ ਬਹਾਨੇ 'ਚ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਲਓ ਜੀ, ਮਗਰਲੀ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਸੂਲ ਤੱਕ ਤੇ ਉਹਨਾਂ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਬਣ ਜਾਣਾ ਨੇ। ਕਰੋ ਜੀ ਚੈੱਕ।
ਬੜੀ ਬਹਾਨਾ ਜੱਗੇ ਵੀਰ ਅਜੇ ਤੇ।
ਠੀਕ ਹੈ, ਠੀਕ ਹੈ। ਲਓ ਜੀ।
ਇਹ ਤਾਂ ਜਿਹੜਾ ਲੈ ਜਾਊ ਨਾ ਜੱਗੇ ਵੀਰ ਤੇ ਯਾਦ ਕਰੂਗਾ, ਮਤਲਬ ਇੰਨਾ ਦੁੱਧ ਦਿੰਦੀ ਆ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਚੰਮ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਤੇ ਪਤਲੇ ਚੰਮ ਵਾਲੀ ਆ ਜੀ।
ਆਵੇ ਨਾੜਾਂ ਵੀ ਕੱਲੀਆਂ ਕੱਲੀਆਂ ਦੇਖਦੇ। ਹਾਂਜੀ ਹਾਂਜੀ।
ਇਹ ਵੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ, ਚਲੋ ਦੁੱਧ ਚੰਗਾ ਕੱਢੀ ਜਾਣਾ ਇਹਨੇ ਵੀ।
ਹਾਂ, ਚੰਗਾ ਭਰੀ ਜਾਣਾ ਜੱਗੇ ਵੀਰ ਨੇ।
ਤੇ ਇਹਦਾ ਮੁੱਲ ਬਾਈ ਯਾਰ?
ਇਹਦਾ ਨਿੱਕਾ ਜਿਹਾ ਮੁੱਲ ਜੱਗੇ ਵੀਰ, ਜਿਹਦੇ ਮੰਨ ਲਓ ਸੂਸ ਆ ਕੇ ਵੇਚ ਗਏ ਫਿਰ ਵੀ ਇੱਕ 30 ਇੱਕ 35 ਦੀ ਵਿਕਣੀ ਆ।
ਹਾਂਜੀ ਹਾਂਜੀ।
ਇਹ ਇੱਕ 20 ਦੀ ਦੇ ਦੇਈਏ ਜੱਗੇ ਵੀਰ?
ਅੱਛਾ ਜੀ, ਕਰ ਦੋ ਇਹ ਵੀ ਹਾਂ ਨਾ ਹੀ ਨਹੀਂ, ਦੱਸ ਦੋ ਆਪ ਹੀ।
ਕਰ ਦੋ। ਇੱਕ 10 ਦੀ ਦੇ ਦਾਂਗੇ।
ਇੱਕ ਦੱਸ ਦੀ, ਦੋ ਛੱਡ ਦਿਓ ਹੋਰ।
ਹਾਂਜੀ। ਪੂਰਾ 5 ਹੀ ਛੱਡ ਦੋ, ਇੱਕ 5 ਦੀ ਦਵਾਂਗੇ।
ਇੱਕ ਪੰਜ। ਠੀਕ ਆ। ਲਓ ਜੀ, 1 ਲੱਖ।
ਹਾਂ, ਪਰ ਕੋਈ ਝੋਟੀ ਮੰਦਾ ਹੋ ਗਿਆ ਤਾਂ ਕਰਕੇ, ਨਹੀਂ ਤੇ 1.5 ਲੱਖ ਦੀ ਝੋਟੀ ਜੱਗੇ ਵੀਰ ਹੈਂ ਹੈਗੀ ਜਾਂ ਨਹੀਂ ਹੈਗੀ?
ਬਿਲਕੁਲ ਬਿਲਕੁਲ। ਲਓ ਜੀ, ਇਹ ਵੀ 16 17 ਲੀਟਰ ਦੁੱਧ ਵਾਲੀ ਆ ਤੇ ਮਾਰਕੀਟ ਦੇ ਵਿੱਚ ਚਲੋ ਨਹੀਂ ਵੀ ਇੰਨੇ ਦੀ ਲੱਭਦੀ।
ਆਹੋ, ਅੱਜ ਤਾਂ ਮੰਨ ਲਾ। ਹਾਂ, ਨਹੀਂ ਮਿਲਦੀ, ਨਹੀਂ ਮਿਲਦੀ।
ਬਾਕੀ ਚੈੱਕ ਕਰ ਸਕਦੇ, ਬਾਕੀ ਸੂਲ ਤੱਕ ਚੱਡਾ ਲਾਇਆ ਪਿਆ ਕਰਮ ਵਾਲੀ ਨੇ।
ਹਾਂ ਹਾਂ।
ਤੇ ਆਜੋ ਹੁਣ ਤੀਜੇ ਨੰਬਰ ਤੇ ਤੋਕੜ ਗੱਭਣ।
ਇਹ ਤੋਕੜ ਗੱਭਣ ਜੱਗੇ ਵੀਰ।
ਇਹ ਕਿੰਨੇ ਟਾਈਮ ਦੀ ਗੱਭਣ ਆ?
ਇਹ ਅਬੇ ਘੰਟਾ ਕੁ ਚੈੱਕ ਕਰਾਈ ਨੂੰ, 8 ਮਹੀਨੇ ਦੀ ਪੂਰੀ ਚੈੱਕ ਪਾਸ ਆ।
ਅੱਛਾ ਜੀ।
6 ਕਿਲੋ ਦੁੱਧ ਦੇ ਜੀ, ਇੱਕੋ ਟਾਈਮ ਮਿਲਦੀ ਜੇ।
ਠੀਕ ਹੈ, ਠੀਕ।
ਹਾਂ, ਇੱਕੋ ਟਾਈਮ ਜੱਗੇ ਜੀ, ਇੱਕੋ ਟਾਈਮ ਮਿਲਦੀ ਜੇ।
ਅੱਛਾ, ਇੱਕੋ ਟਾਈਮ 6 ਲੀਟਰ। ਲਓ ਜੀ, 8 ਪੈਰੀ 6 ਲੀਟਰ ਦੁੱਧ ਆ, ਬਹੁਤ ਹੀ ਚੰਗਾ ਰਿਕਾਰਡ ਹੈ।
ਹਾਂ ਹਾਂ, ਪੂਰੇ 8 ਮਹੀਨੇ ਦੀ ਗੱਭਣ ਹੈ।
ਸੱਜਰ ਦਾ ਕਿੰਨਾ ਕੁ ਰਿਹਾ?
ਸੱਜੇ ਜੱਗੇ ਵੀ ਤੁਸੀਂ ਵੇਖ ਨਾ ਕੱਦ ਕਾਠ ਕਿੱਡਾ ਤਗੜੀ ਆ, 15 16 15 16 ਕਿਲੋ ਦਿੰਦੀ ਰਹੀ ਆ। ਤੁਹਾਨੂੰ ਪਤਾ ਜੱਗੇ ਵੀਰ, ਆਪਾਂ ਮੱਝ ਲੈਨੇ ਚੰਗੀ ਤੋਕੜ ਗੱਭਣ, ਜਿਹੜੀ ਅਗਲੇ ਪਾਸੇ ਜਾ ਕੇ ਅਗਲੇ ਨੂੰ 2 ਰੁਪਈਏ ਗਾਂਹ ਵਟਾ ਸਕਦੀ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂਜੀ, ਬਿਲਕੁਲ ਸਹੀ।
ਹਾਂ, ਇਹਦਾ ਜੱਗੇ ਵੀਰ ਮਹਾਰਾਜ ਦੀ ਇੰਨੀ ਕਿਰਪਾ, ਆਪਾਂ ਤੁਰਿਆ ਤੁਰਿਆ ਜਾਂਦਾ ਡੰਗਰ ਵੇਖਦੇ ਵੀ ਇੰਨੀ ਕਰਤੂਤ ਵਾਲਾ ਹੈਗਾ ਇਹ।
ਲਓ ਜੀ, ਨਹੀਂ ਇਹ ਤਾਂ ਚਲੋ ਫਿਰ ਨੌਲੇਜ ਫਿਰ ਤੁਹਾਨੂੰ ਪਤਾ ਕੰਮ ਦੇ ਹਿਸਾਬ ਨਾਲ ਵੱਧ ਜਾਂਦੀ ਆ।
ਹਾਂ ਹਾਂ, ਵੱਧ ਜਾਂਦੀ ਆ।
ਲਓ ਜੀ, ਇਹ ਵੀ ਆ ਗਈ ਜੇ ਕੋਠੇ ਜਿੱਡੀ ਝੋਟੀ।
ਹਾਂ, ਹਾਂਜੀ ਹਾਂਜੀ।
ਇਹ ਸੂਆ ਕਿੰਨਵਾਂ ਸੂਗੀ?
ਇਹਨੇ ਤੀਸਰਾ ਸੂਆ ਸੂਣਾ ਜੱਗੇ ਵੀਰ ਐਤਕੀ ਪ੍ਰੋਪਰ।
ਠੀਕ ਹੈ। ਲਓ ਜੀ, ਤੀਸਰਾ ਸੂਆ ਸੂਗੀ।
ਹਾਂ, ਜੇ ਆਪਾਂ ਦੂਜਾ ਦੂਜਾ ਕਵਾਂਗੇ, ਤੀਸਰਾ ਤੀਸਰਾ ਹੀ ਕਵਾਂਗੇ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਸੱਚ ਦਾ ਫਾਇਦਾ ਹੈ।
ਹਾਂ
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਪਿੱਠ ਪੁੜੇ ਦੀ ਤੇ ਕੱਦ ਵਜਨ ਦੀ ਬਹੁਤ ਹੀ ਚੰਗੀ ਆ ਗਈ ਆ। ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਐਨ ਸਪੈਸ਼ਲ ਹੀ ਲੱਗਾ ਪਿਆ ਵਾ, ਕੱਲਾ ਕੱਲਾ ਥਣ ਤੇ ਪਿੱਠ ਪੁੜੇ ਵੱਲੋਂ ਵੀ ਬਹੁਤ ਹੀ ਚੰਗੀ ਆ ਗਈ ਆ। ਤੇ ਮਿਲਕ ਵੈਨ ਦੋਵਾਂ ਸਾਈਡਾਂ ਤੇ ਵੀ ਹਿਸਾਬ ਨਾਲ ਬਹੁਤ ਪਾਈਪ ਵਾਲਾ ਹਿਸਾਬ ਆ। ਤੇ 8 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਜਿਹੜਾ ਦੁੱਧ ਬਿਲਕੁਲ ਇੱਕੋ ਵੀ ਤਿਆਰ ਆ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਆਪਾਂ ਥਣਾਂ ਦਾ ਸਾਈਜ਼ ਗੈਪ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹ ਮੁੱਲ ਹੀ ਹਿਸਾਬ ਜੱਗੇ ਵੀਰ।
ਹਾਂਜੀ।
ਕੋਈ ਸਾਂਭ ਕੇ 30,000 ਨਫੇ ਨਾਲ ਫੇਰ ਸਾਨੂੰ ਦੇ ਜੇ। ਮਹੀਨੇ ਦੇ ਦੋ ਸਾਹਮਣੇ ਹੀ ਆ।
ਅੱਛਾ ਜੀ। ਹਾਂਜੀ।
ਠੀਕ ਆ, ਤੇ ਦੁੱਧ ਵੀ ਮੰਨ ਲਓ ਵੀ 6 ਕਿਲੋ ਦਿੰਦੀ ਆ।
ਅੱਛਾ ਜੀ।
ਹੁਣ ਆਪਾਂ ਜੱਗੇ ਵੀਰ 80 ਦੀ ਦੇ ਦਈਏ।
80 ਦੀ?
ਹਾਂ।
ਇਹ ਵੀ ਜਾਣਦੀ ਹੈ ਜਿੱਥੇ ਕੋਈ ਛੱਡ ਹੀ ਦੇਣੀ।
ਪੂਰੇ 70,000 ਦੀ ਜੱਗੇ ਵੀਰ ਹਾਂ ਨਾ ਹੋਣੀ ਹੈ।
ਠੀਕ ਹੈ। ਲਓ ਜੀ, 70,000 ਦੀ ਤੋਕੜ ਗੱਭਣ ਤੇ ਮਿਲਕ ਰਿਕਾਰਡ ਸੱਜਰ ਦਾ 16 17 ਲੀਟਰ।
ਹਾਂ ਹਾਂ, ਵਜਨ ਵੇਖੋ ਜੱਗੇ ਵੀਰ, 65,000 ਦਾ ਤੇ ਵਜਨ ਆ।
ਹਾਂਜੀ, ਹੈਗਾ ਹੈਗਾ ਜੀ, ਹੈਗਾ।
ਹੈਂ? ਆਹੋ, 65,000 ਦਾ ਜੱਗੇ ਵੀਰ ਵਜਨ ਹੀ ਆ।
ਲਓ ਜੀ, ਬਾਕੀ ਚੰਗੀ ਆ, ਚਲੋ ਜਿੰਨੀ ਵੀ ਹੈਗੀ ਆ।
ਹਾਂ ਹਾਂ, ਸਾਰੀ ਚੰਗੀ ਹੈ।
ਤੇ ਨਾੜਾਂ ਨੂੜਾਂ ਜਿਹੜੀਆਂ ਇਹਦੇ ਵੀ ਮਿਲਕ ਵੈਨ ਬਹੁਤ ਹੀ ਚੰਗੀ ਲੱਗੀ ਆ, ਦੋਵਾਂ ਸਾਈਡਾਂ ਤੇ ਪਾਈਪਾਂ ਹੀ ਲੱਗੀਆਂ ਪਈਆਂ ਵਾ।
ਹਾਂ ਹਾਂ, ਹਾਂਜੀ ਹਾਂਜੀ,
ਤੇ ਪਸ਼ੂ ਬਾਈ ਦੇ ਕੋਲ ਚਲੋ ਸਾਰੇ ਚੰਗੇ ਆ ਤੇ ਮਾਰਕੀਟ ਦੇ ਹਿਸਾਬ ਨਾਲ ਜਾਇਜ਼ ਮੁੱਲ ਕਰਤੇ ਬਾਈ ਨੇ।
ਜੈ ਜੈ ਜੀ, ਬਿਲਕੁਲ ਜੈ ਜੀ।
ਤੇ ਕਹਿਣਾ ਬਾਈ ਜੀ ਹੋਰ ਕੁਝ?
ਬਾਈ ਇਹੋ ਜੱਗੇ ਵੀਰ ਬੇਨਤੀ ਹੈ, ਇੱਥੇ ਆਓ, ਆਪਣੀ ਚੋ ਕੇ ਖੜੋ।
ਠੀਕ ਹੈ, ਠੀਕ ਹੈ। ਲਓ ਜੀ, ਹਰ ਵੀਡੀਓ 'ਚ ਬਾਈ ਦੀ ਇਹੋ ਬੇਨਤੀ ਹੁੰਦੀ ਹੈ ਵੀ ਇੱਥੇ ਆਓ ਤੇ ਆਪਣੀ ਚੋ ਚਵਾ ਕੇ ਖੜੋ।
ਹਾਂਜੀ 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 ਹਾਂਜੀ।
ਲਓ ਜੀ ਬਾਈ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਵਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਝੋਟੀ ਤੁਸੀਂ ਫੇਰ ਚੈੱਕ ਕਰ ਸਕਦੇ ਜੇ, ਬਾਰ ਬਾਰ ਆਪਾਂ ਦਿਖਾਉਂਦੇ ਆ ਕਿ ਸੂਲ ਤੱਕ ਹੀ ਚੱਡਾ ਲੱਗਾ ਪਿਆ ਵਾ ਤੇ ਫੁੱਟ ਫੁੱਟ ਬਾਹਰ ਨੂੰ ਆ ਜਾਊਗੀ ਕਰਮ ਵਾਲੀ ਜਿੱਦਣ ਫੁੱਲ ਤਿਆਰ ਹੋ ਗਈ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।